ਆਲ ਕਰੀਮ ਦੇਖੋ, ਇੱਕ ਕਰੀਮ ਨਾਲ ਕਿੰਨਾ ਜ਼ਿਆਦਾ ਵਧੀਆ ਵਾਲਾ ਗਲੋ ਆ ਗਿਆ। ਤੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਆ ਇਹ ਵਾਲੀ ਕਰੀਮ ਕਿਹੜੀ ਆ। ਪੂਰਾ ਵਲੌਗ ਜ਼ਰੂਰ ਦੇਖਿਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਤੇ ਤੁਸੀਂ ਵੀ ਇਹ ਕਰੀਮ ਨਾਲ ਇੰਨਾ ਜ਼ਿਆਦਾ ਗਲੋ ਲਿਆ ਸਕਦੇ ਹੋ ਤੇ ਇਹ ਹੈਗੀ ਵੀ ਆਲ ਸਕਿਨ ਟਾਈਪ ਲਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਨਵੇਂ ਵਲੌਗ ਦੀ ਸਟਾਰਟਿੰਗ ਕਰਨ ਲੱਗੀ ਸੀ ਤੇ thank you so ਮੱਚ, ਤੁਸੀਂ ਮੇਰੇ ਪਿਛਲੇ ਵਲੌਗਸ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਤੇ ਲਾਸਟ ਟਾਈਮ ਆਪਾਂ ਜਿਹੜਾ ਵਲੌਗ ਬਣਾਇਆ ਸੀ ਫੇਸ਼ੀਅਲ ਵਾਲਾ, ਜਿਹੜਾ ਮੈਂ ਫੇਸ਼ੀਅਲ ਕੀਤਾ ਸੀ, ਉਹਦੇ ਆਪਾਂ ਰਿਵਿਊ ਦਿੱਤੇ ਸੀ, ਤੁਹਾਡੇ ਸਾਹਮਣੇ ਫੇਸ਼ੀਅਲ ਕੀਤਾ ਸੀ। ਬਹੁਤ ਸਾਰੀਆਂ ਭੈਣਾਂ ਨੂੰ ਡਾਊਟ ਸੀ, ਉਹਦੀ ਸ਼ਾਇਦ ਵੀਡੀਓ 'ਚ ਫੋਟੋ ਵਗੈਰਾ ਕਲੀਅਰ ਨਹੀਂ ਦਿਖ ਰਹੀ ਸੀ, ਤੇ ਮੈਂ ਸਾਈਡ ਤੇ ਉਹਦੀ ਫੋਟੋ ਲਾ ਦੂੰਗੀ ਤਾਂ ਕਿ ਤੁਸੀਂ ਉੱਥੋਂ ਸਕਰੀਨਸ਼ਾਟ ਕਰ ਸਕੋ ਤੇ ਤੁਹਾਨੂੰ ਈਜ਼ੀਲੀ ਤੁਸੀਂ ਬਾਏ ਕਰ ਸਕੋ, ਹਨਾ, ਤੁਹਾਨੂੰ ਸੌਖਾ ਹੋ ਜੇ। ਤੇ ਬਹੁਤ ਸਾਰੀਆਂ ਭੈਣਾਂ ਦੇ ਇਹ ਕਮੈਂਟ ਆਏ ਸੀ ਵੀ ਨਾਇਕਾ ਤੋਂ ਤਾਂ ਵਨ ਟਾਈਮ ਵਾਲੀ ਕਿੱਟ ਨਹੀਂ ਮਿਲਦੀ। ਮੈਂ ਫਾਜ਼ਿਲਕਾ ਤੋਂ ਕਿੱਟ ਬਾਏ ਕੀਤੀ ਸੀ, ਫਾਜ਼ਿਲਕਾ 'ਚ ਇੱਕ ਸਟੋਰ ਹੈਗਾ, ਉੱਥੋਂ ਮਿਲ ਜਾਂਦੀ ਆ। ਤੇ ਉਹਦਾ ਜਿਹੜੀ ਵਨ ਟਾਈਮ ਵਾਲੀ ਕਿੱਟ ਆ ਨਾ, ਉਹ ਬਿਲਕੁਲ ਵੀ ਮਹਿੰਗੀ ਹੈ ਨਹੀਂ, ਹਰੇਕ ਦੇ ਬਜਟ 'ਚ ਹੈਗੀ ਆ। ਵੱਧ ਤੋਂ ਵੱਧ ਉਹ ਨਾ, ਮੈਂ ਤਾਂ ਸਾਰਾ ਸਮਾਨ ਇਕੱਠਾ ਲਿਆ ਸੀ, ਮੇਰਾ ਆਈਡੀਆ ਹੈਗਾ ਵੀ ਉਹ ਚਾਰ ਸੌ ਤੋਂ ਉੱਪਰ ਨਹੀਂ ਹੋਣੀ। ਤੁਸੀਂ ਇਹ ਸੋਚੋ ਵੀ ਚਾਰ ਸੌ 'ਚ ਤੁਹਾਡਾ ਇੰਨਾ ਘੈਂਟ ਵਾਲਾ ਫੇਸ਼ੀਅਲ ਹੋ ਰਿਹਾ। ਜੇ ਤੁਸੀਂ ਖੁਦ ਵੀ ਕਰ ਰਹੇ ਹੋ ਤਾਂ ਤੁਹਾਡਾ ਚਾਰ ਸੌ 'ਚ ਹੀ ਵੀ ਹੋ ਗਿਆ। ਜੇ ਤੁਸੀਂ ਕਿਸੇ ਤੋਂ ਕਰਵਾ ਵੀ ਰਹੇ ਹੋ ਤਾਂ ਵੱਧ ਤੋਂ ਵੱਧ ਤੁਹਾਡੇ ਹਨਾ ਦੋ ਸੌ, ਤਿੰਨ ਸੌ, ਇਦੋਂ ਵੱਧ ਕੋਈ ਚਾਰਜੇਸ ਨਹੀਂ ਕਰੂਗਾ। ਤੁਸੀਂ ਲੋਕਲੀ ਕਿਸੇ ਮੁਹੱਲੇ ਵਾਲੀ ਸੈਲੂਨ ਤੇ ਚੱਲ ਜਾਓ, ਉੱਥੇ ਵੀ ਤੁਹਾਡੇ ਹਜ਼ਾਰ ਤੋਂ ਫੇਸ਼ੀਅਲ ਸਟਾਰਟ ਹੋਣਗੇ। ਇਹ ਤੁਹਾਡਾ ਫੇਸ਼ੀਅਲ ਜੇ ਤੁਸੀਂ ਖੁਦ ਕਰ ਰਹੇ ਹੋ ਸਿਰਫ ਚਾਰ ਸੌ ਚ ਪੈ ਰਿਹਾ, ਚਾਰ ਸੌ ਤੋਂ ਉੱਤੇ ਮੇਰੇ ਖਿਆਲ ਚ ਨਹੀਂ ਹੋਊਗਾ, ਘੱਟ ਭਲਾ ਹੋਵੇ, ਹਨਾ। ਤੇ ਬਾਕੀ ਮੈਂ ਤੁਹਾਨੂੰ ਅਗਲੇ ਵਲੌਗ 'ਚ ਉਹਦਾ ਪ੍ਰੋਪਰ ਹਨਾ ਰੇਟ ਵੀ ਦੱਸ ਦੂੰਗੀ ਵੀ ਕੀ ਰੇਟ ਹੈਗਾ। ਫਾਜ਼ਿਲਕਾ ਤੋਂ ਮੈਨੂੰ ਉਹ ਕਿੱਟ ਆਰਾਮ ਨਾਲ ਮਿਲ ਜਾਂਦੀ ਆ ਤੇ ਤੁਸੀਂ ਉਹਨੂੰ ਗੂਗਲ ਤੇ ਸਰਚ ਕਰੋਗੇ ਨਾ ਤੇ ਉਹ ਕਿਸੇ ਵੀ ਐਪ ਤੇ ਆ ਜਾਣੀ ਆ, ਤੁਸੀਂ ਦੇਖ ਲਿਓ, ਟਰਸਟਡ ਐਪ ਤੋਂ ਮੰਗਵਾ ਸਕਦੇ ਹੋ। ਤੇ ਬਟ ਸਟੋਰ ਤੇ ਈਜ਼ੀਲੀ ਮਿਲ ਸਕਦੀ ਹੈ। ਤੁਹਾਨੂੰ ਵੱਡੀ ਕਿੱਟ ਲੈਣ ਦੀ ਕੋਈ ਲੋੜ ਨਹੀਂ, ਇੰਨੇ ਪੈਸੇ ਲਾਉਣ ਦੀ ਕੋਈ ਲੋੜ ਨਹੀਂ। ਤੁਸੀਂ ਵਨ ਟਾਈਮ ਵਾਲੀ ਕਿੱਟ ਲੈ ਕੇ ਇੱਕ ਵਾਰੀ ਆਪਦਾ ਫੇਸ਼ੀਅਲ ਕਰਕੇ ਦੱਸ ਦੇਖ। O three plus ਵਾਲੀ ਜਿਹੜੀ ਆਪਾਂ ਬਲੀਚ ਸੀ, ਉਹਨੂੰ ਲੈ ਕੇ ਵੀ ਕਮੈਂਟ ਆਈ ਸੀ, ਬਹੁਤ ਜ਼ਿਆਦਾ ਵਧੀਆ ਬਲੀਚ ਆ ਉਹ। ਤੁਸੀਂ ਇੱਕ ਵਾਰੀ ਜਿਨ੍ਹਾਂ ਦੀ ਸੈਂਸਿਟਿਵ ਸਕਿਨ ਆ, ਤੁਸੀਂ ਥੋੜੇ ਮੋਟੇ ਆਪਦੀ ਸਕਿਨ ਦੀ ਥੋੜੀ ਮੋਟੀ ਸਾਈਡ ਤੇ ਲਾ ਕੇ ਦੇਖ ਸਕਦੇ ਹੋ। ਜੇ ਤੁਹਾਨੂੰ ਕੋਈ ਵੀ ਐਲਰਜੀ ਵਗੈਰਾ ਨਹੀਂ ਹੁੰਦੀ ਤਾਂ ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਬਟ ਉਹ ਜਿਹੜੀ O three ਵਾਲੀ ਬਲੀਚ ਆ ਨਾ, ਤੁਸੀਂ ਐਕਟੀਵੇਟਰ ਘੱਟ ਪਾਇਓ, ਜੈਲ ਦਾ ਉਹ ਜ਼ਿਆਦਾ ਪੈ ਜੇ ਕੋਈ ਨੁਕਸਾਨ ਹੈ ਨਹੀਂਗਾ। ਭਲਾ ਤੁਹਾਡੀ ਕਿੰਨੀ ਵੀ ਸੈਂਸਿਟਿਵ ਸਕਿਨ ਆ, ਤੁਸੀਂ ਬਸ ਐਕਟੀਵੇਟਰ ਉਹਦੀ ਜਗ੍ਹਾ ਤੇ ਥੋੜਾ ਜਿਹਾ ਹੋਰ ਘੱਟ ਪਾ ਸਕਦੇ ਹੋ। ਮੇਨ ਵਰਕ ਤਾਂ ਹਨਾ ਜ਼ਿਆਦਾ ਤਾਂ ਐਕਟੀਵੇਟਰ ਦਾ ਹੀ ਹੁੰਦਾ ਵੀ ਉਹਦੇ ਨਾਲ ਕਿਤੇ ਐਲਰਜੀ ਵਗੈਰਾ ਨਾ ਹੋ ਜੇ। ਜੈਲ ਤੁਹਾਨੂੰ ਕੋਈ ਨੁਕਸਾਨ ਨਹੀਂ ਕਰੂਗੀ। ਤੇ ਜਿਹੜੀ ਆਪਾਂ ਜੈਲ ਦੇ ਵਿੱਚ ਐਕਟੀਵੇਟਰ ਮਿਕਸ ਕਰਦੇ ਹਾਂ, ਜੈਲ ਵੀ ਵਿਟਾਮਿਨ ਸੀ ਵਾਲੀ ਹੁੰਦੀ ਆ, ਉਹਨੇ ਵੀ ਪੂਰਾ ਗਲੋ ਲਿਆਉਣਾ। ਤੇ ਜੇ ਤੁਹਾਨੂੰ ਜ਼ਿਆਦਾ ਹੀ ਹਨਾ ਲੱਗਦੀ ਆ ਤਾਂ ਬਹੁਤ ਥੋੜਾ ਜਿਹਾ ਹਨਾ ਤੁਸੀਂ ਐਕਟੀਵੇਟਰ ਪਾ ਕੇ ਕਰ ਸਕਦੇ ਹੋ। ਤੇ ਉਹ ਫੇਸ਼ੀਅਲ ਬਹੁਤ ਜ਼ਿਆਦਾ ਵਧੀਆ, ਬਲੀਚ ਬਹੁਤ ਜ਼ਿਆਦਾ ਵਧੀਆ, ਬਹੁਤ ਵਧੀਆ ਉਹਦੇ ਰਿਜ਼ਲਟ ਆ, ਤੁਹਾਡੇ ਸਾਹਮਣੇ ਹੀ ਮੈਂ ਕੀਤਾ ਸੀ ਤੇ ਤੁਸੀਂ ਵੀ ਕਰ ਸਕਦੇ ਹੋ ਹਨਾ।
ਤੇ ਬਾਕੀ ਭੈਣਾਂ ਨੇ ਆਪਾਂ ਨੂੰ ਸੂਟਸ ਬਾਰੇ ਪੁੱਛਿਆ ਸੀ। ਸੂਟਸ ਦਾ ਆਪਾਂ ਹਨਾ ਲਾਸਟ ਵਲੌਗ 'ਚ ਦੱਸ ਹੀ ਦਿੱਤਾ ਸੀਗਾ ਵੀ ਆਪਾਂ ਜਿਹੜੇ ਮੈਂ ਨਵੇਂ ਸੂਟ ਬਣਵਾਏ ਆ, ਉਹ ਕਿਹੜੀ ਬੁਟੀਕ ਤੋਂ ਬਣਵਾਏ ਆ। ਮੈਨੂੰ ਜਿੱਥੋਂ ਵੀ ਸੂਟ ਪਸੰਦ ਆਉਂਦੇ ਰਹਿੰਦੇ ਆ ਹਨਾ, ਮੈਂ ਉੱਥੋਂ ਬਣਾਉਂਦੀ ਰਹਿੰਦੀ ਆ। ਜਿੱਥੋਂ ਵੀ ਫਾਜ਼ਿਲਕਾ ਜਾਵਾਂ, ਫਾਜ਼ਿਲਕਾ ਤੁਹਾਨੂੰ ਬੁਟੀਕ ਦੱਸੀ ਆ, ਗੰਗਾ ਨਗਰ ਜਾਵਾਂ, ਜਿੱਥੋਂ ਮੈਨੂੰ ਪਸੰਦ ਆ ਜੇ ਹਨਾ, ਤੇ ਉੱਥੋਂ ਮੈਂ ਬਣਾ ਲੈਂਦੀ ਹੁੰਦੀ ਆ। ਬਟ ਆ ਜਿਹੜੇ ਪੰਜ ਸੱਤ ਸੂਟ ਮੈਂ ਹੁਣ ਰੈਡੀ ਕਰਵਾਏ ਆ, ਉਹ ਮੈਂ ਤੁਹਾਨੂੰ ਦੱਸਤਾ। ਤੁਸੀਂ ਵੀ ਆਰਾਮ ਨਾਲ ਉਸ ਨੰਬਰ ਤੇ ਕਾਲ ਕਰਕੇ ਆਪਦੇ ਸੂਟ ਰੈਡੀ ਕਰਵਾ ਸਕਦੇ ਹੋ ਜੀ। ਤੇ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਫੇਸ ਕਰੀਮ ਨੂੰ ਲੈ ਕੇ, ਸਾਨੂੰ ਕੋਈ ਵਧੀਆ ਜਿਹੀ ਫੇਸ ਕਰੀਮ ਦੱਸੋ ਜਿਹੜੀ ਸਾਡੀ ਭਲਾ ਆਇਲੀ ਸਕਿਨ ਹੋਵੇ, ਡਰਾਈ ਸਕਿਨ ਹੋਵੇ, ਸੈਂਸਿਟਿਵ ਸਕਿਨ ਹੋਵੇ, ਕੋਈ ਵੀ ਏਜ ਹੋਵੇ ਹਨਾ, ਤੁਸੀਂ ਯੂਜ਼ ਕਰ ਸਕਦੇ ਹੋ। ਮੈਂ ਇੱਕ ਬਹੁਤ ਵਧੀਆ ਵਾਲੀ ਜਿਹੜੀ ਹੁਣ ਬਾਏ ਕੀਤੀ ਆ Day Cream, night cream. ਬਸ ਮੇਰਾ ਜਦੋਂ ਵੀ ਮੈਂ ਨਹਾਵਾਂ, ਮੂੰਹ ਧੋਵਾਂ, ਇਹਨੂੰ ਲਾ ਲੈਂਦੀ ਹੁੰਦੀ ਆ। O three plus ਦੀ ਇਹ ਕਰੀਮ ਹੈਗੀ ਆ। ਇਹਦੇ ਵਿੱਚ ਹੀ S P F ਆ, ਇੰਨਾ ਜ਼ਿਆਦਾ ਇਹਦਾ ਵਧੀਆ ਗਲੋ ਆ, ਮੈਂ ਤੈਨੂੰ ਹੱਥ ਤੇ ਲਾ ਕੇ ਦਿਖਾਉਣੀ ਆ। ਤੇ ਤੁਸੀਂ ਕੀ ਕਰਨਾ, ਫੇਸ ਵਾਸ਼ ਕਰਕੇ ਟੋਨਰ ਦੀ ਸਪਰੇਅ ਕਰਕੇ ਇਹ ਹਨਾ ਕਰੀਮ ਲਾ ਲੈਣੀ ਆ। ਬਿਲਕੁਲ ਐਵੇਂ ਵਾਈਟ ਜੇ ਕਲਰ ਦੀ ਜੈਲ ਬੇਸ ਹੋਊਗੀ ਤੇ ਮੈਂ ਤੁਹਾਨੂੰ ਲਾ ਕੇ ਦਿਖਾਉਣੀ ਆ। ਆ ਦੇਖੋ, ਗਲੋ ਆ ਰਿਹਾ ਨਾ, ਬਸ ਐਵੇਂ ਫੇਸ ਤੇ ਸ਼ਾਈਨ ਕਰੂਗਾ। ਬਹੁਤ ਹੀ ਜ਼ਿਆਦਾ ਵਧੀਆ ਕਰੀਮ ਆ, ਦੇਖੋ ਇੰਨਾ ਸਾਰਾ ਗਲੋ ਆਪਣੇ ਫੇਸ ਤੇ ਰਹਿੰਦਾ ਇਹ। ਤੇ ਜੇ ਤੁਸੀਂ ਕਿਤੇ ਬਾਹਰ ਜਾ ਰਹੇ ਹੋ ਨਾ, ਤਾਂ ਤੁਸੀਂ ਲਾ ਕੇ ਜਾਓਗੇ ਤਾਂ ਐਂ ਲੱਗਦਾ ਵੀ ਹੁਣੇ ਉਹਨੇ ਫੇਸ਼ੀਅਲ ਕਰਾ ਕੇ ਆਇਆ। ਦੇਖੋ ਕਿੰਨੀ ਜ਼ਿਆਦਾ ਸ਼ਾਈਨ ਆ ਰਹੀ ਆ। ਤੇ ਸਰਦੀਆਂ ਗਰਮੀਆਂ ਲਈ ਦੋਨਾਂ ਲਈ ਇਹ ਬੈਸਟ ਆ। ਤੁਸੀਂ ਪੂਰਾ ਸਾਲ 'ਚ ਕਦੋਂ ਵੀ ਇਹਨੂੰ ਲਾ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਵਧੀਆ ਫੇਸ ਕਰੀਮ ਹੈਗੀ ਆ ਇਹ। ਤੇ ਪੂਰੀ ਸਕਿਨ ਦੀਆਂ ਪ੍ਰੋਬਲਮ ਨੂੰ ਵੀ ਸਹੀ ਕਰਦੀ ਆ ਇਹ, ਕੋਈ ਵੀ ਪ੍ਰੋਬਲਮ ਹੋਵੇ। ਤੇ ਮੇਨਲੀ ਗਲੋ ਲਿਆਉਂਦੀ ਆ ਆਪਣੇ ਫੇਸ ਤੇ, ਪਤਾ ਲੱਗਦਾ ਵੀ ਜੇ ਆਪਾਂ ਪੈਸੇ ਲਾਏ ਆ ਤਾਂ ਹਨਾ ਗਲੋ ਇਹਦੇ ਨਾਲ ਆਉਂਦਾ। ਤੇ ਇਹਦਾ ਪ੍ਰਾਈਸ ਹੈਗਾ ਨੌ ਸੌ ਪਚਵੰਜਾ ਰੁਪਏ ਪ੍ਰਾਈਸ ਆ। ਤੇ ਮੈਂ ਵੀ ਮੈਂ ਇਹਨੂੰ ਫਾਜ਼ਿਲਕਾ ਦੇ ਸਟੋਰ ਤੋਂ ਹੀ ਬਾਈ ਕੀਤਾ ਸੀ ਤੇ ਉੱਥੋਂ ਮੈਨੂੰ ਇਹ ਦਸ ਪੰਦਰਾਂ ਪਰਸੈਂਟ ਆਫ ਤੇ ਮਿਲੀ ਸੀ। ਬਟ O three plus ਤੇ ਥੋੜਾ ਜਿਹਾ ਡਿਸਕਾਊਂਟ ਘੱਟ ਮਿਲਦਾ ਹੁੰਦਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਹਨਾ ਪ੍ਰੋਫੈਸ਼ਨਲ ਹੁੰਦੀਆਂ, ਇਹਨਾਂ ਤੇ ਡਿਸਕਾਊਂਟ ਵੱਧ ਤੋਂ ਵੱਧ ਦਸ ਪਰਸੈਂਟ ਮਸਾਂ ਹੀ ਮਿਲਦਾ ਹਨਾ। ਪਰ ਮੈਨੂੰ ਫੇਰ ਵੀ ਪੰਦਰਾਂ ਪਰਸੈਂਟ ਡਿਸਕਾਊਂਟ ਮਿਲ ਗਿਆ ਸੀ। ਇਹਦੀ ਫੋਟੋ ਖਿੱਚ ਕੇ ਮੈਂ ਨਾਲ ਲਾ ਦਿੰਨੀ ਆ, ਤੁਸੀਂ ਵੀ ਇਹ ਕਰੀਮ ਬੇਝਿਜਕ ਹੋ ਕੇ, ਟੈਨਸ਼ਨ ਫ੍ਰੀ ਹੋ ਕੇ ਬਾਈ ਕਰ ਸਕਦੇ ਹੋ। ਇਹਦੇ ਰਿਜ਼ਲਟ ਬਹੁਤ ਜ਼ਿਆਦਾ ਹਨਾ ਵਧੀਆ ਹੈਗੇ ਆ। ਤੇ ਜਦੋਂ ਆਪਾਂ ਇਹ ਕਰੀਮ ਲਾ ਲੈਂਦੇ ਆ ਨਾ, ਤਾਂ ਜੇ ਆਪਾਂ ਪਸੀਨੇ 'ਚ ਨਹੀਂ ਜਾਂਦੇ ਹਨਾ, ਤਾਂ ਮਤਲਬ ਪਸੀਨਾ ਆਪਾਂ ਨੂੰ ਨਹੀਂ ਆਉਂਦਾ, ਤਾਂ ਬਹੁਤ ਟਾਈਮ ਹਨਾ ਸਟੇ ਕਰਦੀ ਆ ਤੇ ਬਹੁਤ ਹੀ ਚੰਗੀ ਜਿਹੀ ਕਰੀਮ ਆ। ਹੁਣ ਮੈਂ ਤੁਹਾਨੂੰ ਨਾ ਜਿਹੜਾ ਮੈਂ ਇੱਕ ਫੇਸ ਵਾਸ਼ ਬਾਈ ਕੀਤਾ ਤੇ ਜਿਹੜਾ ਮੈਂ ਟੋਨਰ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਉਹ ਫੇਸ ਵਾਸ਼ ਵੀ ਆਲ ਸਕਿਨ ਵਾਲੇ ਹਨਾ ਲਾ ਸਕਦੇ ਆ, ਜਿਨ੍ਹਾਂ ਦੀ ਆਇਲੀ ਸਕਿਨ ਆ, ਡਰਾਈ ਸਕਿਨ ਆ, ਸੈਂਸਿਟਿਵ ਸਕਿਨ ਆ, ਕੋਈ ਵੀ ਸਕਿਨ ਆ। ਉਹ ਵੀ O three plus ਦਾ ਵਿਟਾਮਿਨ ਸੀ ਫੇਸ ਵਾਸ਼ ਆ। ਉਹਦੇ ਰਿਜ਼ਲਟ ਇੰਨੇ ਜ਼ਿਆਦਾ ਘੈਂਟ ਹੈਗੇ ਆ ਨਾ ਵੀ ਬਹੁਤ ਹੀ ਜ਼ਿਆਦਾ ਵਧੀਆ, ਪੂਰੀ ਫੇਸ ਚੋਂ ਡਸਟ ਵਗੈਰਾ ਕੱਢ ਦਿੰਦਾ ਹਨਾ। ਤੇ ਨਾਲ ਨਾਲ ਮੈਂ ਤੁਹਾਨੂੰ ਟੋਨਰ ਦਿਖਾਉਣੀ ਆ। ਤੁਸੀਂ ਆਪਦੀ ਸਕਿਨ ਕੇਅਰ 'ਚ ਇਹ ਨਾਰਮਲੀ ਦੋ ਤਿੰਨ ਚੀਜ਼ਾਂ ਐਡ ਕਰ ਸਕਦੇ ਹੋ, ਫੇਸ ਵਾਸ਼, ਟੋਨਰ ਤੇ ਕਰੀਮ। ਹਾਂਜੀ, ਤੇ ਇਹ ਹੈਗਾ ਵਿਟਾਮਿਨ ਸੀ ਦਾ ਹਨਾ O three ਦਾ ਫੇਸ ਵਾਸ਼। ਇਹਦੇ ਇਹ ਬਹੁਤ ਜ਼ਿਆਦਾ ਘੈਂਟ ਵਾਲਾ ਫੇਸ ਵਾਸ਼ ਆ, ਪੂਰੀ ਸਕਿਨ ਤੁਹਾਡੀ ਗਲੋ ਕਰੂਗੀ ਤੇ ਸੀਰੀਅਸਲੀ ਸੀਰੀਅਸਲੀ ਇਹਦੇ ਹੰਡਰਡ ਪਰਸੈਂਟ ਰਿਜ਼ਲਟ ਹੈਗੇ ਆ। ਤੁਸੀਂ ਕੋਈ ਵੀ ਤੁਹਾਡੀ ਸਕਿਨ ਹੈਗੀ ਆ, ਤੁਸੀਂ ਇਹਨੂੰ ਆਰਾਮ ਨਾਲ ਬਾਈ ਕਰ ਸਕਦੇ ਹੋ ਤੇ ਇਹ ਸਕਿਨ ਨੂੰ ਚੰਗੀ ਤਰ੍ਹਾਂ ਸਾਫ਼ ਕਰਦਾ। ਤੇ ਨਾਲ ਹੀ ਮੈਂ ਤੁਹਾਨੂੰ ਜੈਂਟਸ ਵਾਲਾ ਵੀ ਫੇਸ ਵਾਸ਼ ਦਿਖਾਉਣੀ ਆ ਹਨਾ। ਸੋ ਕਈ ਸੋਚਦੇ ਹੋਣਗੇ ਕੱਲੀਆਂ ਭੈਣਾਂ ਲਈ ਵਲੌਗ ਹੁੰਦਾ, ਤੇ ਵਿੱਚ ਵਿੱਚ ਭਰਾਵਾਂ ਲਈ ਵੀ ਹੁੰਦਾ, ਤੁਸੀਂ ਵੀ ਵਲੌਗ ਦੇਖਦੇ ਰਿਹਾ ਕਰੋ ਹਨਾ। ਇਹ ਹੈਗਾ O three plus ਦਾ ਅਲਫਾ ਮੈਨ ਫੇਸ ਵਾਸ਼। ਮਤਲਬ ਜਿਹੜੇ ਜੈਂਟਸ ਹੁੰਦੇ ਆ ਨਾ, ਉਹ ਜ਼ਿਆਦਾ ਹਨਾ ਧੁੱਪ 'ਚ ਜਾਂਦੇ ਆਉਂਦੇ ਰਹਿੰਦੇ ਆ ਤੇ ਕਾਫੀ ਉਹਨਾਂ ਦੇ ਹਨਾ ਟੈਨ ਹੋ ਜਾਂਦੀ ਆ, ਤੇ ਇਹ ਡੀ ਟੈਨ ਹਨਾ ਫੇਸ ਵਾਸ਼ ਹੈਗਾ, ਨਾਲ ਆਪ ਨੂੰ ਗੋਰਾ ਵੀ ਕਰੂਗਾ, ਮਤਲਬ ਬਹੁਤ ਵਧੀਆ ਵਾਲਾ ਫੇਸ ਵਾਸ਼ ਆ ਇਹ। ਇਹ ਜੈਂਟਸ ਲਈ ਹੈਗਾ ਹਨਾ, ਤੇ ਇਹ ਜੈਂਟਸ ਆਰਾਮ ਨਾਲ ਯੂਜ਼ ਕਰ ਸਕਦੇ ਆ, ਬਹੁਤ ਵਧੀਆ ਫੇਸ ਵਾਸ਼ ਹੈਗਾ ਹਨਾ। ਇਹ ਰੋਜ਼ ਵਾਟਰ ਵਾਲਾ ਤੇ ਬਹੁਤ ਹੀ ਵਧੀਆ ਵਾਲਾ, ਇਹ ਫਰੈਗਨੈਂਸ ਫ੍ਰੀ ਆ, ਕੋਈ ਆਏਂ ਨਹੀਂ ਹਨਾ ਤੁਹਾਨੂੰ ਸਮੈਲ ਜਿਹੀ ਨਹੀਂ ਚੜੂਗੀ ਜਦੋਂ ਤੁਸੀਂ ਸਪਰੇਅ ਕਰੋਗੇ, ਅੱਖ 'ਚ ਵੀ ਕਿਤੇ ਪੈ ਜੇ ਤਾਂ ਕੋਈ ਏਡੀ ਪ੍ਰੋਬਲਮ ਨਹੀਂ ਹੁੰਦੀ ਹਨਾ। ਤੇ ਬਹੁਤ ਜ਼ਿਆਦਾ ਵਧੀਆ ਟੋਨਰ ਆ ਇਹ ਵੀ, ਆਲ ਸਕਿਨ ਟਾਈਪ ਲਈ ਹੈਗਾ, ਕੋਈ ਵੀ ਯੂਜ਼ ਕਰ ਸਕਦੇ ਆ, ਮੈਨ, ਵੂਮਨ, ਡਰਾਈ ਸਕਿਨ ਵਾਲੇ, ਆਇਲੀ ਸਕਿਨ ਵਾਲੇ, ਸੈਂਸਿਟਿਵ ਸਕਿਨ ਵਾਲੇ, ਕਿਸੇ ਤਰ੍ਹਾਂ ਦੀ ਵੀ ਸਕਿਨ ਹੋਵੇ ਹਨਾ। ਤੇ ਇਹ ਫੇਸ ਵਾਸ਼ ਕਰਨ ਤੋਂ ਬਾਅਦ ਤੁਸੀਂ ਇਹਦੀ ਸਪਰੇਅ ਕਰਨੀ ਆ, ਨਾਲ ਨਾਲ ਇਹ ਆਪਣੇ ਪੋਰਸ ਨੂੰ ਵੀ ਕਲੋਜ਼ ਕਰੂਗਾ ਤੇ ਸਕਿਨ ਨੂੰ ਘੈਂਟ ਵਾਲੀ ਸਕਿਨ ਬਣਾ ਦੂਗਾ ਹਨਾ। ਤੇ ਇੱਕ ਮੈਂ ਕੀਤਾ ਸੀ ਕੋਕੋਨਟ ਆਇਲ ਬਾਏ, ਉਹ ਮੈਂ ਕੀਤਾ ਵਾਓ ਦਾ। ਸੀਰੀਅਸਲੀ ਇਹਦੇ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈਗੇ ਆ, ਮੈਂ ਵਾਲਾਂ ਤੇ ਲਾਉਣੀ ਹੁੰਦੀ ਆ। ਤੇ ਆਹ ਵਾਲਾ ਕੋਕੋਨਟ ਆਇਲ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਵਾਓ ਦਾ। ਤੁਸੀਂ ਵੀ ਇਹ ਜੇ ਆਪਦੇ ਬੱਚਿਆਂ ਦੇ ਮਸਾਜ ਕਰਨੀ ਆ ਸਿਰ 'ਚ, ਬਾਡੀ ਮਸਾਜ ਜਾਂ ਆਪਦੇ ਸਿਰ ਤੇ, ਤਾਂ ਤੁਸੀਂ ਆਹ ਵਾਲਾ ਆਇਲ ਬਾਈ ਕਰ ਸਕਦੇ ਹੋ। ਇੱਕ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਆ, ਮੰਨ ਲਓ ਜਦੋਂ ਆਪਾਂ ਨਾ ਮੇਕਅਪ ਕਰ ਲੈਂਦੇ ਆ ਤੇ ਆਪਾਂ ਕਿਸੇ ਪਾਰਟੀ, ਵਿਆਹ, ਫੰਕਸ਼ਨ ਤੋਂ ਘਰੇ ਆਉਣੇ ਆ, ਤੇ ਘਰੇ ਆ ਕੇ ਆਪਾਂ ਨੂੰ ਬੜੀ ਜ਼ਿਆਦਾ ਨਾ ਜਲਦੀ ਹੁੰਦੀ ਆ ਵੀ ਹੁਣ ਯਾਰ ਮੇਕਅਪ ਨੂੰ ਫਟਾਫਟ ਲਾਹ ਦਈਏ, ਜਾਂ ਆਪਾਂ ਨੂੰ ਐਂ ਹੁੰਦਾ ਵੀ ਫੰਕਸ਼ਨ ਅਟੈਂਡ ਕੀਤਾ ਤੇ ਆਪਾਂ ਉੱਥੇ ਹੀ ਹਨਾ ਕਾਰ 'ਚ ਬੈਠੇ ਬੈਠੇ ਹੀ ਉਤਾਰ ਦਈਏ। ਤੁਹਾਨੂੰ ਮੈਂ ਫੇਸ ਮੇਕਅਪ ਰਿਮੂਵਰ ਇੱਕ ਦੱਸਣ ਲੱਗੀ ਆ, ਜਿਹੜੇ ਵਾਈਪ ਹੈਗੇ ਆ, ਚੰਗੀ ਤਰ੍ਹਾਂ ਇਹ ਮੇਕਅਪ ਨੂੰ ਕਲੀਨ ਕਰ ਦਿੰਦੇ ਆ। ਤੇ ਇਹ ਹੈਗੇ ਆ makeup remover wipes makeover professional ਦੇ, ਤੇ ਬਹੁਤ ਹੀ ਜ਼ਿਆਦਾ ਵਧੀਆ, ਕਿੰਨਾ ਮਰਜ਼ੀ ਆਪਣੇ ਕੱਜਲ ਕੁੱਜਲ ਮਸਕਾਰਾ ਮਸਕੂਰਾ ਲੱਗਿਆ ਹੋਵੇ, ਸਾਰਾ ਚੰਗੀ ਤਰ੍ਹਾਂ ਹਨਾ ਉਤਾਰ ਦਿੰਦੇ ਆ। ਤੇ ਇੱਕ ਆਪਾਂ ਨੂੰ ਭੈਣ ਦਾ ਕਮੈਂਟ ਆਇਆ ਸੀਗਾ ਵੀ ਮੈਂ ਫਸਟ ਟਾਈਮ ਹੀ ਕੈਰਾਟਿਨ ਸਮੂਥਨਿੰਗ ਰਿਬੌਂਡਿੰਗ ਕਰਾਉਣੀ ਹੈ, ਕੀ ਕਰਾਵਾਂ? ਰਿਬੌਂਡਿੰਗ ਤਾਂ ਅੱਜ ਕੱਲ੍ਹ ਨਹੀਂ ਕਰਾਉਣੀ ਚਾਹੀਦੀ, ਉਹਦੇ 'ਚ ਬਹੁਤ ਜ਼ਿਆਦਾ ਕੈਮੀਕਲ ਹੁੰਦੇ ਆ। ਸਮੂਥਨਿੰਗ ਵੀ ਨਹੀਂ ਕਰਾਉਣੀ ਚਾਹੀਦੀ, ਅੱਜ ਕੱਲ੍ਹ ਹੋਰ ਬਹੁਤ ਵਧੀਆ ਵਧੀਆ ਟਰੀਟਮੈਂਟ ਆਏ ਆ ਜਿਹੜੇ ਜਿਨ੍ਹਾਂ 'ਚ ਕੈਮੀਕਲ ਘੱਟ ਹੁੰਦਾ। ਜੇ ਤੁਹਾਡੇ ਵਾਲ ਬਹੁਤ ਹੀ ਜ਼ਿਆਦਾ ਆਪਾਂ ਕਹਿ ਦਈਏ ਨਾ ਛੱਲਿਆਂ ਵਾਲੇ ਹੈਗੇ ਆ, ਬਹੁਤ ਹੀ ਜ਼ਿਆਦਾ ਘੁੰਗਰਾਲੇ ਆ ਹਨਾ, ਫਿਰ ਤਾਂ ਤੁਹਾਨੂੰ ਥੋੜ੍ਹੇ ਜਿਹੇ ਕਿਸੇ ਹਾਈ ਕੈਮੀਕਲ 'ਚ ਜਾਣਾ ਪਊਗਾ ਹਨਾ। ਬਹੁਤ ਸਾਰੇ ਆਏ ਆ, ਤੇ ਰਿਬੌਂਡਿੰਗ ਤਾਂ ਬਿਲਕੁਲ ਨਾ ਕਰਾਇਓ, ਸਮੂਥਨਿੰਗ ਹਨਾ ਤੁਸੀਂ ਕਰਾ ਸਕਦੇ ਹੋ ਜੇ ਤੁਹਾਡੇ ਵਾਲ ਬਹੁਤ ਹੀ ਜ਼ਿਆਦਾ ਮਤਲਬ ਰਫ ਤੇ ਇਸ ਟਾਈਪ ਦੇ ਹੈਗੇ ਆ। ਜੇ ਤੁਹਾਡੇ ਵਾਲ ਨਾਰਮਲੀ ਹੈਗੇ ਆ ਤਾਂ ਤੁਸੀਂ ਕੈਰਾਟਿਨ ਕਰਾ ਸਕਦੇ ਹੋ। ਕੈਰਾਟਿਨ ਇੱਕ ਤਰ੍ਹਾਂ ਦਾ ਟ੍ਰੀਟਮੈਂਟ ਆ, ਇਹਦੇ ਵਿੱਚ ਕੈਮੀਕਲ ਇੱਕ ਤਰ੍ਹਾਂ ਦਾ ਆਪਾਂ ਕਹਿ ਦਈਏ ਬਹੁਤ ਹੀ ਲੋ ਹੁੰਦਾ, ਇੱਕ ਤਰ੍ਹਾਂ ਦਾ ਵਾਲਾਂ ਨੂੰ ਪ੍ਰੋਟੀਨ ਮਿਲਦਾ, ਆਪਣੇ ਵਾਲ ਬਰਨ ਵਗੈਰਾ ਨਹੀਂ ਹੁੰਦੇ। ਨਹੀਂ ਤਾਂ ਪਤਾ ਕੀ ਹੁੰਦਾ, ਜ਼ਿਆਦਾ ਤੇਜ਼ ਕੈਮੀਕਲ ਕਰਾਉਣ ਨਾਲ ਆਪਣੇ ਵਾਲ ਬਰਨ ਵਗੈਰਾ ਹੋ ਜਾਂਦੇ ਆ। ਹੁਣ ਇਹ ਡਿਪੈਂਡ ਕਰਦਾ ਤੁਹਾਡੇ ਵਾਲਾਂ ਦੀ ਹਨਾ ਕੰਡੀਸ਼ਨ ਕਿਵੇਂ ਦੀ ਆ, ਕੰਡੀਸ਼ਨ ਦੇਖ ਕੇ ਹੀ ਹਨਾ ਪੂਰਾ ਉਹਦੇ ਤੇ ਨਿਰਭਰ ਕਰਦਾ ਵੀ ਤੁਹਾਡੇ ਵਾਲਾਂ ਤੇ ਹਨਾ ਕਿਹੜਾ ਟ੍ਰੀਟਮੈਂਟ ਹੋ ਪਾਊਗਾ। ਇੱਕ ਆਪਾਂ ਨੂੰ ਭੈਣ ਨੇ ਪੁੱਛਿਆ ਸੀ ਵੀ ਸਕਿਨ ਟਾਈਟ ਲਈ ਕਰੀਮ ਦੱਸੋ, ਉਹਦੇ ਲਈ ਵੀ ਆਪਾਂ ਜਲਦੀ ਕਰੀਮ ਲੈ ਕੇ ਆਵਾਂਗੇ। ਇੱਕ ਨਾ ਪਾਊਚ ਆਉਂਦੇ ਆ, ਉਹ ਕੋਲੇਜਨ ਹੁੰਦਾ, ਉਹਨੂੰ ਆਪਾਂ ਜਿਨ੍ਹਾਂ ਦੇ ਜ਼ਿਆਦਾ ਸਕਿਨ ਲੂਜ਼ ਹੋ ਗਈ ਆ ਜਾਂ ਜਿਨ੍ਹਾਂ ਦੇ ਪਿੰਪਲ ਬਹੁਤ ਹੁੰਦੇ ਆ, ਉਹ ਸਪੈਸ਼ਲ ਉਹਦੇ ਵਾਸਤੇ ਹੁੰਦਾ। ਇੱਕ ਗਲਾਸ ਪਾਣੀ ਲੈਣਾ, ਪਾਊਚ ਨੂੰ ਕੱਟਣਾ ਤੇ ਉਹਦੇ ਵਿੱਚ ਘੋਲਣਾ ਤੇ ਫਿਰ ਪੀਣਾ, ਤੇ ਉਹਦੇ ਨਾਲ ਆਪਣੀ ਸਕਿਨ ਬਹੁਤ ਜ਼ਿਆਦਾ ਟਾਈਟ ਹੋਣ ਲੱਗ ਜਾਂਦੀ ਹੈ, ਕਿਉਂਕਿ ਪੂਰੀ ਸਕਿਨ ਤੇ ਹਨਾ ਉਹ ਵਰਕ ਕਰਦਾ। ਤੇ ਆਪਾਂ ਜਲਦੀ ਇਸ ਟੌਪਿਕ ਤੇ ਵੀ ਵਲੌਗ ਲੈ ਕੇ ਆਵਾਂਗੇ, ਤੇ ਤੁਸੀਂ ਹੋਰ ਵੀ ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਤੁਹਾਨੂੰ ਵਲੌਗ ਚਾਹੀਦੇ ਆ। ਤੇ ਜੇ ਤੁਹਾਨੂੰ ਮੇਰਾ ਅੱਜ ਦਾ ਵਲੌਗ ਪਸੰਦ ਆਇਆ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ ਨਵੇਂ ਵਲੌਗ ਨਾਲ। Bye bye.